ਸਤਿ ਸ਼੍ਰੀ ਅਕਾਲ ਜੀ। ਮੈਂਬਰ ਆਫ ਪਾਰਲੀਮੈਂਟ ਦੀ ਚੋਣ ਹੋਣ ਜਾ ਰਹੀ ਹੈ ਤੇ ਇਹਦਾ ਸਿੱਧਾ ਅਸਰ ਕੇਂਦਰ ਸਰਕਾਰ ਤੇ ਪੈਂਦਾ। ਹੁਣ ਸਮਾਂ ਆ ਗਿਆ ਕਿ ਕੇਂਦਰ ਤੋਂ 10 ਸਾਲ ਦਾ ਹਿਸਾਬ ਲਿਆ ਜਾਵੇ। ਸਾਡੇ ਅਸਲੀ ਮੁੱਦੇ ਕੀ ਹੈ ਜੀ? ਮਹਿੰਗਾਈ ਹੈ, ਬੇਰੁਜ਼ਗਾਰੀ ਹੈ, ਚੰਗੀਆਂ ਸਿਹਤ ਸਹੂਲਤਾਂ, ਮਿਆਰੀ ਸਿੱਖਿਆ, ਕਿਸਾਨ, ਮਜ਼ਦੂਰ, ਵਪਾਰੀਆਂ ਦੇ ਮੁੱਦੇ। ਪਿਛਲੇ 2 ਸਾਲ ਵਿੱਚ ਭਗਵੰਤ ਮਾਨ ਸਰਕਾਰ ਨੇ ਇੱਕ ਇਤਿਹਾਸਕ ਸ਼ੁਰੂਆਤ ਕੀਤੀ, ਲੋਕ ਪੱਖੀ ਫੈਸਲੇ ਲਏ ਔਰ ਮੈਂ ਡਾਕਟਰ balbir singh Bhagwant Mann ਦਾ ਸਿਪਾਹੀ ਹਾਂ। ਬਤੌਰ ਸਿਹਤ ਮੰਤਰੀ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ। 829 ਆਮ ਆਦਮੀ ਕਲੀਨਿਕ ਖੋਲ੍ਹੇ, ਸਰਕਾਰੀ ਹਸਪਤਾਲਾਂ ਵਿੱਚ ਸੁਧਾਰ ਕੀਤਾ। ਬਟ ਕੇਂਦਰ ਨੇ ਕੀ ਕੀਤਾ? ਸਾਡੇ ਫੰਡ ਹੀ ਬੰਦ ਕਰ ਦਿੱਤੇ ਜੀ। ਮੈਂ ਚੰਗੀ ਤਰ੍ਹਾਂ ਜਾਣਦਾ ਕਿ ਕੇਂਦਰ ਸਰਕਾਰ ਕਿਹੜੇ ਦਾਅ ਪੇਚ ਖੇਡਦੀ ਹੈ ਤੇ ਹੁਣ ਮੈਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜ ਰਿਹਾ ਤਾਂ ਕਿ ਮੈਂ ਕੇਂਦਰ ਵਿੱਚ ਜਾ ਕੇ ਤੁਹਾਡੇ ਖੋਹੇ ਹੋਏ ਹੱਕ ਜਿਹੜੇ ਆ ਉਹ ਮੈਂ ਉਹਨਾਂ ਕੋਲੋਂ ਖੋਹ ਕੇ ਵਾਪਸ ਲੈ ਕੇ ਆਵਾਂ। ਜਿਹੜੇ ਉਹਨਾਂ ਨੇ ਸਾਡੇ ਫੰਡ ਰੋਕਿਆ, ਮੈਂ ਵਾਪਸ ਲੈ ਕੇ ਆਵਾਂ। ਜੇ ਆਪਾਂ 13 ਐਮਪੀ ਚੁਣਾਂਗੇ ਤਾਂ ਸਾਡੇ ਜਿਹੜੇ ਕੰਮ ਆ ਉਹ 13 ਗੁਣਾ ਸਪੀਡ ਦੇ ਨਾਲ ਹੋਣਗੇ। ਮੈਂ ਪੂਰੀ ਉਮੀਦ ਕਰਦਾ ਕਿ ਜ਼ੁਲਮ ਦੇ ਖਿਲਾਫ ਇਸ ਲੜਾਈ, ਸਿਦਕ ਦੀ ਲੜਾਈ ਦੇ ਵਿੱਚ ਤੁਸੀਂ ਮੇਰਾ ਸਾਥ ਦਿਓਗੇ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਮੈਂਬਰ ਆਫ ਪਾਰਲੀਮੈਂਟ ਦੀ ਚੋਣ ਹੋਣ ਜਾ ਰਹੀ ਹੈ ਤੇ ਇਹਦਾ ਸਿੱਧਾ ਅਸਰ ਕੇਂਦਰ ਸਰਕਾਰ ਤੇ ਪੈਂਦਾ। ਹੁਣ ਸਮਾਂ ਆ ਗਿਆ ਕਿ ਕੇਂਦਰ ਤੋਂ 10 ਸਾਲ ਦਾ ਹਿਸਾਬ ਲਿਆ ਜਾਵੇ। ਸਾਡੇ ਅਸਲੀ ਮੁੱਦੇ ਕੀ ਹੈ ਜੀ? ਮਹਿੰਗਾਈ ਹੈ, ਬੇਰੁਜ਼ਗਾਰੀ ਹੈ, ਚੰਗੀਆਂ ਸਿਹਤ ਸਹੂਲਤਾਂ, ਮਿਆਰੀ ਸਿੱਖਿਆ, ਕਿਸਾਨ, ਮਜ਼ਦੂਰ, ਵਪਾਰੀਆਂ ਦੇ ਮੁੱਦੇ। ਪਿਛਲੇ 2 ਸਾਲ ਵਿੱਚ ਭਗਵੰਤ ਮਾਨ ਸਰਕਾਰ ਨੇ ਇੱਕ ਇਤਿਹਾਸਕ ਸ਼ੁਰੂਆਤ ਕੀਤੀ, ਲੋਕ ਪੱਖੀ ਫੈਸਲੇ ਲਏ ਔਰ ਮੈਂ ਡਾਕਟਰ balbir singh Bhagwant Mann ਦਾ ਸਿਪਾਹੀ ਹਾਂ। ਬਤੌਰ ਸਿਹਤ ਮੰਤਰੀ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ। 829 ਆਮ ਆਦਮੀ ਕਲੀਨਿਕ ਖੋਲ੍ਹੇ, ਸਰਕਾਰੀ ਹਸਪਤਾਲਾਂ ਵਿੱਚ ਸੁਧਾਰ ਕੀਤਾ। ਬਟ ਕੇਂਦਰ ਨੇ ਕੀ ਕੀਤਾ? ਸਾਡੇ ਫੰਡ ਹੀ ਬੰਦ ਕਰ ਦਿੱਤੇ ਜੀ। ਮੈਂ ਚੰਗੀ ਤਰ੍ਹਾਂ ਜਾਣਦਾ ਕਿ ਕੇਂਦਰ ਸਰਕਾਰ ਕਿਹੜੇ ਦਾਅ ਪੇਚ ਖੇਡਦੀ ਹੈ ਤੇ ਹੁਣ ਮੈਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜ ਰਿਹਾ ਤਾਂ ਕਿ ਮੈਂ ਕੇਂਦਰ ਵਿੱਚ ਜਾ ਕੇ ਤੁਹਾਡੇ ਖੋਹੇ ਹੋਏ ਹੱਕ ਜਿਹੜੇ ਆ ਉਹ ਮੈਂ ਉਹਨਾਂ ਕੋਲੋਂ ਖੋਹ ਕੇ ਵਾਪਸ ਲੈ ਕੇ ਆਵਾਂ। ਜਿਹੜੇ ਉਹਨਾਂ ਨੇ ਸਾਡੇ ਫੰਡ ਰੋਕਿਆ, ਮੈਂ ਵਾਪਸ ਲੈ ਕੇ ਆਵਾਂ। ਜੇ ਆਪਾਂ 13 ਐਮਪੀ ਚੁਣਾਂਗੇ ਤਾਂ ਸਾਡੇ ਜਿਹੜੇ ਕੰਮ ਆ ਉਹ 13 ਗੁਣਾ ਸਪੀਡ ਦੇ ਨਾਲ ਹੋਣਗੇ। ਮੈਂ ਪੂਰੀ ਉਮੀਦ ਕਰਦਾ ਕਿ ਜ਼ੁਲਮ ਦੇ ਖਿਲਾਫ ਇਸ ਲੜਾਈ, ਸਿਦਕ ਦੀ ਲੜਾਈ ਦੇ ਵਿੱਚ ਤੁਸੀਂ ਮੇਰਾ ਸਾਥ ਦਿਓਗੇ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਮੈਂਬਰ ਆਫ ਪਾਰਲੀਮੈਂਟ ਦੀ ਚੋਣ ਹੋਣ ਜਾ ਰਹੀ ਹੈ ਤੇ ਇਹਦਾ ਸਿੱਧਾ ਅਸਰ ਕੇਂਦਰ ਸਰਕਾਰ ਤੇ ਪੈਂਦਾ। ਹੁਣ ਸਮਾਂ ਆ ਗਿਆ ਕਿ ਕੇਂਦਰ ਤੋਂ 10 ਸਾਲ ਦਾ ਹਿਸਾਬ ਲਿਆ ਜਾਵੇ। ਸਾਡੇ ਅਸਲੀ ਮੁੱਦੇ ਕੀ ਹੈ ਜੀ? ਮਹਿੰਗਾਈ ਹੈ, ਬੇਰੁਜ਼ਗਾਰੀ ਹੈ, ਚੰਗੀਆਂ ਸਿਹਤ ਸਹੂਲਤਾਂ, ਮਿਆਰੀ ਸਿੱਖਿਆ, ਕਿਸਾਨ, ਮਜ਼ਦੂਰ, ਵਪਾਰੀਆਂ ਦੇ ਮੁੱਦੇ। ਪਿਛਲੇ 2 ਸਾਲ ਵਿੱਚ ਭਗਵੰਤ ਮਾਨ ਸਰਕਾਰ ਨੇ ਇੱਕ ਇਤਿਹਾਸਕ ਸ਼ੁਰੂਆਤ ਕੀਤੀ, ਲੋਕ ਪੱਖੀ ਫੈਸਲੇ ਲਏ ਔਰ ਮੈਂ ਡਾਕਟਰ balbir singh Bhagwant Mann ਦਾ ਸਿਪਾਹੀ ਹਾਂ। ਬਤੌਰ ਸਿਹਤ ਮੰਤਰੀ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ। 829 ਆਮ ਆਦਮੀ ਕਲੀਨਿਕ ਖੋਲ੍ਹੇ, ਸਰਕਾਰੀ ਹਸਪਤਾਲਾਂ ਵਿੱਚ ਸੁਧਾਰ ਕੀਤਾ। ਬਟ ਕੇਂਦਰ ਨੇ ਕੀ ਕੀਤਾ? ਸਾਡੇ ਫੰਡ ਹੀ ਬੰਦ ਕਰ ਦਿੱਤੇ ਜੀ। ਮੈਂ ਚੰਗੀ ਤਰ੍ਹਾਂ ਜਾਣਦਾ ਕਿ ਕੇਂਦਰ ਸਰਕਾਰ ਕਿਹੜੇ ਦਾਅ ਪੇਚ ਖੇਡਦੀ ਹੈ ਤੇ ਹੁਣ ਮੈਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜ ਰਿਹਾ ਤਾਂ ਕਿ ਮੈਂ ਕੇਂਦਰ ਵਿੱਚ ਜਾ ਕੇ ਤੁਹਾਡੇ ਖੋਹੇ ਹੋਏ ਹੱਕ ਜਿਹੜੇ ਆ ਉਹ ਮੈਂ ਉਹਨਾਂ ਕੋਲੋਂ ਖੋਹ ਕੇ ਵਾਪਸ ਲੈ ਕੇ ਆਵਾਂ। ਜਿਹੜੇ ਉਹਨਾਂ ਨੇ ਸਾਡੇ ਫੰਡ ਰੋਕਿਆ, ਮੈਂ ਵਾਪਸ ਲੈ ਕੇ ਆਵਾਂ। ਜੇ ਆਪਾਂ 13 ਐਮਪੀ ਚੁਣਾਂਗੇ ਤਾਂ ਸਾਡੇ ਜਿਹੜੇ ਕੰਮ ਆ ਉਹ 13 ਗੁਣਾ ਸਪੀਡ ਦੇ ਨਾਲ ਹੋਣਗੇ। ਮੈਂ ਪੂਰੀ ਉਮੀਦ ਕਰਦਾ ਕਿ ਜ਼ੁਲਮ ਦੇ ਖਿਲਾਫ ਇਸ ਲੜਾਈ, ਸਿਦਕ ਦੀ ਲੜਾਈ ਦੇ ਵਿੱਚ ਤੁਸੀਂ ਮੇਰਾ ਸਾਥ ਦਿਓਗੇ। ਬਹੁਤ ਬਹੁਤ ਧੰਨਵਾਦ।